ਪਾਲਿਸੀ ਕੀ ਹੈ? ਤੇ ਸਾਥੀਓ, ਮੈਨੂੰ ਇਹਦਾ ਮਤਾ ਪੜ੍ਹਨ ਦਾ ਜਿਹੜਾ ਹੁਕਮ ਹੋਇਆ, ਮੈਂ ਤੁਹਾਨੂੰ ਇਹ ਮਤਾ ਵੀ ਪੜ੍ਹਾਊਂਗਾ, ਕਿਉਂਕਿ ਅੱਜ ਬਹੁਤ ਸਾਰੀਆਂ ਇਲੈਕਸ਼ਨ ਡਿਊਟੀਆਂ ਆ ਗਈਆਂ। ਕਾਫੀ ਬੰਦਿਆਂ ਜਿਨ੍ਹਾਂ ਨੇ ਇੱਥੇ ਪਹੁੰਚਣਾ ਸੀਗਾ, ਸਾਨੂੰ ਮਤਲਬ ਅਫਸੋਸ ਵੀ ਹੈ ਵੀ ਉਹ ਡਿਊਟੀਆਂ ਕਰਕੇ ਹਰ ਬੰਦੇ ਨੂੰ, ਔਰ ਆਈਆਂ ਵੀ ਅੱਜ ਸਵੇਰੇ ਹੀ ਹੈ। ਬਹੁਤ ਸਾਰਾ ਸਾਡਾ ਜਿਹੜਾ ਮੁਲਾਜ਼ਮ ਵਰਗ ਹੈ, ਉਹਦੇ ਵਿੱਚ ਫਸ ਗਿਆ ਵੀ ਨਹੀਂ, ਹਾਜ਼ਰੀ ਉੱਥੇ ਵੀ ਲੱਗਣੀ ਹੈ। ਤੇ ਤਦ ਤੱਕ ਆਪਣੇ ਬਿਜਲੀ ਬੋਰਡ ਵਾਲੇ ਵੀ ਆ ਜਾਂਦੇ ਨੇ, ਉਹਨਾਂ ਦੀ ਵੀ ਮੀਟਿੰਗ ਚੱਲ ਰਹੀ ਹੈ। ਤੇ ਮੈਂ ਤੁਹਾਡੇ ਸਾਹਮਣੇ ਜਿਹੜਾ ਅੱਜ ਮਤਾ ਰੱਖਿਆ ਹੈ, ਇਹਨੂੰ ਪੇਸ਼ ਕਰ ਰਿਹਾ ਜੀ। ਜਿਹੜਾ ਇਹ ਮਤਾ ਹੈ, ਜਿਹੜੀਆਂ ਸਾਡੀਆਂ ਇੱਥੇ ਜਥੇਬੰਦੀਆਂ ਆਈਆਂ ਨੇ, ਅੱਜ ਦੇਸ਼ ਭਗਤ ਯਾਦਗਾਰੀ ਹਾਲ ਜਲੰਧਰ ਦੇ ਵਿਸ਼ਨੂੰ ਗਣੇਸ਼ ਪਾਂਡੇ ਹਾਲ ਵਿੱਚ ਇਹ ਮਤਾ ਪੇਸ਼ ਕਰਦਾ ਹਾਂ ਕਿ ਦੇਸ਼ ਦੀ ਭਾਜਪਾ ਸਰਕਾਰ ਕਾਰਪੋਰੇਟ ਪੱਖੀ ਨਵ ਉਦਾਰਵਾਦੀ ਨੀਤੀਆਂ ਦੀ ਪਾਲਣਾ ਕਰਦਿਆਂ ਆਰਥਿਕ ਨਾ ਬਰਾਬਰੀ ਨੂੰ ਉਤਸ਼ਾਹਿਤ ਕਰਦੇ ਹੋਏ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀਆਂ ਮੰਗਾਂ ਨੂੰ ਤਿਲਾਂਜਲੀ ਦੇ ਕੇ ਸਰਕਾਰੀ ਵਿਭਾਗ ਦੀ ਆਕਾਰ ਘਟਾਈ Punjab ਦੇ ਮੁਲਾਜ਼ਮਾਂ ਦਾ ਮਾਨਸਿਕ ਅਤੇ ਆਰਥਿਕ ਸ਼ੋਸ਼ਣ ਕਰ ਰਹੀ ਹੈ, ਜਿਸ ਨਾਲ ਬੇਰੁਜ਼ਗਾਰੀ ਦਾ ਮਸਲਾ ਅਤੇ ਇਸ ਨਾਲ ਜੁੜੇ ਹੋਏ ਹੋਰ ਮਸਲੇ ਵਿਕਰਾਲ ਰੂਪ ਧਾਰਨ ਕਰਦੇ ਜਾ ਰਹੇ ਹਨ। ਕੇਂਦਰ ਸਰਕਾਰ ਦੀ ਪੈੜ ਵਿੱਚ ਪੈੜ ਰੱਖਦਿਆਂ Punjab ਦੀ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਲਗਾਤਾਰ ਮੁਲਾਜ਼ਮ ਅਤੇ ਪੈਨਸ਼ਨਰ ਦੇ ਮਸਲਿਆਂ ਨੂੰ ਪੂਰੀ ਗੰਭੀਰਤਾ ਨਾਲ ਵਿਚਾਰਨ ਤੋਂ ਮੁਨਕਰ ਹੋਈ ਹੈ, ਜਿਸ ਨਾਲ ਹਜ਼ਾਰਾਂ ਦੀ ਗਿਣਤੀ ਵਿੱਚ ਮੁਲਾਜ਼ਮ ਅਤੇ ਪੈਨਸ਼ਨਰ ਉੱਪਰ ਮਾਰੂ ਪ੍ਰਭਾਵ ਪੈ ਰਹੇ ਅਤੇ ਮਸਲਿਆਂ ਦੇ ਹੱਲ ਲਈ ਸਾਂਝੇ ਸੰਘਰਸ਼ਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣ ਦਾ ਪ੍ਰਣ ਕਰਦੀ ਹੈ। ਇਹ ਕਨਵੈਨਸ਼ਨ ਮਹਿਸੂਸ ਕਰਦੀ ਹੈ ਕਿ ਆਰਥਿਕ ਨਾ ਬਰਾਬਰੀ ਹੀ ਸਮਾਜਿਕ ਨਾ ਬਰਾਬਰੀ ਦਾ ਸਭ ਤੋਂ ਵੱਡਾ ਕਾਰਨ ਹੈ। ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਲਗਾਤਾਰ ਇਸ ਆਰਥਿਕ ਨਾ ਬਰਾਬਰੀ ਦੇ ਪਾੜੇ ਨੂੰ ਵਧਾਉਂਦੇ ਹੋਏ ਹਮੇਸ਼ਾ ਹੀ ਕਾਰਪੋਰੇਟ ਪੱਖੀ ਨੀਤੀਆਂ ਨੂੰ ਲਾਗੂ ਕੀਤਾ ਗਿਆ ਹੈ, ਜਿਸ ਨਾਲ ਗਰੀਬੀ ਤੇ ਅਮੀਰੀ ਦਾ ਪਾੜਾ ਹੋਰ ਵਧਿਆ ਹੈ। ਦੇਸ਼ ਦੇ 1% ਘਰਾਣਿਆਂ ਕੋਲ ਦੇਸ਼ ਦੇ ਕੁੱਲ ਸਰਮਾਏ ਦਾ 40% ਹਿੱਸਾ ਹੈ, ਜਦੋਂ ਕਿ ਇਹਨਾਂ ਵੱਲੋਂ ਟੈਕਸ ਦੇ ਰੂਪ ਵਿੱਚ 5% ਤੋਂ ਵੀ ਘੱਟ ਯੋਗਦਾਨ ਪਾਇਆ ਜਾ ਰਿਹਾ ਹੈ, ਜਦੋਂ ਕਿ ਦੂਜੇ ਪਾਸੇ ਦੇਸ਼ ਦੀ 50% ਗਰੀਬ ਵਸੋਂ ਵੱਲੋਂ 64.8% ਟੈਕਸ ਦਿੱਤਾ ਜਾ ਰਿਹਾ ਹੈ। ਸਰਕਾਰ ਵੱਲੋਂ ਲਗਾਤਾਰ ਪਬਲਿਕ ਸੈਕਟਰ ਦੀ ਆਕਾਰ ਘਟਾਈ ਕੀਤੀ ਜਾ ਰਹੀ ਹੈ। ਕਿਰਤ ਕਾਨੂੰਨਾਂ ਵਿੱਚ ਸੋਧਾਂ ਕਰਕੇ ਕਿਰਤੀਆਂ ਦੇ ਯੂਨੀਅਨ ਬਣਾਉਣ, ਹੜਤਾਲ ਕਰਨ ਅਤੇ ਗੱਲ ਕਹਿਣ ਦੀ ਆਜ਼ਾਦੀ ਵਰਗੇ ਸੰਵਿਧਾਨਕ ਹੱਕ ਖੋਹੇ ਜਾ ਰਹੇ ਹਨ। ਨਵੀਂ ਸਿੱਖਿਆ ਨੀਤੀ 2020 ਦੇ ਨਾਲ ਸਿੱਖਿਆ ਖੇਤਰ ਦਾ ਉਜਾੜਾ ਕੀਤਾ ਜਾ ਰਿਹਾ ਹੈ। ਨਵੇਂ ਬਿਜਲੀ ਬਿੱਲ 2020 ਦੇ ਨਾਲ ਬਿਜਲੀ ਸੈਕਟਰ ਨੂੰ ਤਬਾਹ ਕੀਤਾ ਜਾ ਰਿਹਾ ਹੈ। ਧਾਰਮਿਕ ਘੱਟ ਗਿਣਤੀ ਦੇ ਪ੍ਰਤੀ ਨਫ਼ਰਤ ਵਾਲਾ ਮਾਹੌਲ ਪੈਦਾ ਕੀਤਾ ਜਾ ਰਿਹਾ ਹੈ।
ਉਹਨਾਂ ਸਮਿਆਂ ਦੇ ਵਿੱਚ ਵੀ ਸਾਨੂੰ ਦੱਸਦੇ ਹੁੰਦੇ ਸੀ ਕਿ ਜਿਹੜੀਆਂ ਆਹ ਸਹੂਲਤਾਂ ਮਿਲ ਰਹੀਆਂ ਜਾਂ ਜਿਹੜੇ ਆਪਾਂ ਲੜ ਕੇ ਆਹ ਚੀਜ਼ਾਂ ਲਈਆਂ, ਉਹ ਸਰਕਾਰ ਨੇ ਪੁੱਠਾ ਗੇੜਾ ਦੇ ਕੇ ਇੱਕ ਦਿਨ ਵਾਪਸ ਲੈ ਲੈਣੀਆਂ। ਪਰ ਉਹਨਾਂ ਸਮਿਆਂ ਦੇ ਵਿੱਚ ਅਸੀਂ ਉਹਨਾਂ ਗੱਲਾਂ ਨੂੰ ਮੰਨਣ ਨੂੰ ਤਿਆਰ ਨਹੀਂ ਸੀ, ਜੋ ਕਿ ਉਹ ਜਿਹਦੇ ਨਤੀਜੇ ਸਾਡੇ ਸਾਹਮਣੇ ਆਉਣੇ ਪੇਸ਼ ਸ਼ੁਰੂ ਹੋ ਗਏ ਹੈ। ਜੇ ਗੱਲ ਕਰੀਏ 37 ਤਰ੍ਹਾਂ ਦੇ ਭੱਤੇ ਆ ਜਿਹੜੇ ਮੁਲਾਜ਼ਮਾਂ ਨੂੰ ਮਿਲਦੇ ਸੀ, ਜਿਹੜੇ ਸਾਡੇ ਪੁਰਖਿਆਂ ਨੇ ਬੜੀਆਂ ਲੜਾਈਆਂ ਲੜ ਲੜ ਕੇ ਲਏ ਸੀ, ਉਹ ਅਨਾਉਂਸ ਕੱਟ ਦਿੱਤੇ ਗਏ ਹੈ। 4/9/14 ACP ਸਾਡੀ ਕੱਟ ਦਿੱਤੀ ਹੈ। DA ਦੇ ਬਕਾਏ ਸਾਡੇ ਜਿਉਂ ਦੇ ਤਿਉਂ ਖੜੇ ਹੈ। ਪੈਨਸ਼ਨ ਸਾਡੇ ਤੇ 2004 ਤੋਂ ਨਵੀਂ ਲਾਗੂ ਕਰ ਦਿੱਤੀ ਹੈ। ਤੁਸੀਂ ਬੜੀ ਭਲੀ ਭਾਂਤ ਜਾਣਦੇ ਹੋ, ਤੁਸੀਂ ਪਿਛਲੀਆਂ ਚੋਣਾਂ ਦੇ ਵਿੱਚ ਵੀ ਜਿਹੜੇ ਵਿੱਤ ਮੰਤਰੀ ਬਣੇ ਸੀ, ਜਿਹੜੇ ਮੁੱਖ ਮੰਤਰੀ ਬਣੇ ਸੀ, ਜਿਨ੍ਹਾਂ ਨੇ ਤੁਹਾਡੇ ਹੱਕਾਂ ਦੇ ਉੱਤੇ ਆਰੀ ਮਰੀ ਸੀ, ਉਹਨਾਂ ਨੂੰ ਬਹੁਤ ਰੰਗ ਵਿਖਾਇਆ। ਵਿਧਾਨ ਸਭਾ ਦੀਆਂ ਪੌੜੀਆਂ ਉਹ ਨਹੀਂ ਚੜ੍ਹ ਸਕੇ, ਅੱਜ ਵੀ ਰੁਲਦੇ ਫਿਰਦੇ ਐ। ਪਰ ਉਹਦੇ ਨਾਲ ਹੀ ਜੇ ਗੱਲ ਕਰੀਏ, ਜਿਹੜੀ ਅਧੂਰਾ ਨਾਅਰਾ ਮਾਰ ਕੇ ਸਰਕਾਰ ਆਈ ਆ ਆਮ ਆਦਮੀ ਦੀ, ਇਹਦੇ ਤੋਂ ਬੜੀਆਂ ਲੋਕਾਂ ਨੂੰ ਉਮੀਦਾਂ ਸੀ ਕਿ ਸ਼ਾਇਦ ਬਦਲਾਅ ਆਊਗਾ, ਬੜਾ ਕੁਝ ਹੋ ਜਾਊਗਾ। ਪਰ ਇਹ ਸਰਕਾਰ ਵੀ ਉਸੇ ਨੀਤੀਆਂ ਤੇ ਚੱਲੀ ਹੈ, ਉਸੇ ਕਾਰਪੋਰੇਟ ਘਰਾਣਿਆਂ ਦਾ ਪੱਖ ਇਹ ਪੂਰਦੀ ਹੈ, ਕਿਉਂਕਿ ਉਹ ਆਪ ਦਾ ਪੂਰ ਰਹੀ ਹੈ, ਕਿਉਂਕਿ ਜਿੱਥੋਂ ਉਹਨਾਂ ਨੇ ਫੰਡ ਲਿਆ, ਜਿੱਥੋਂ ਉਹਨਾਂ ਨੇ ਪੈਸਾ ਲਿਆ, ਨੀਤੀਆਂ ਉਹਨਾਂ ਦੀਆਂ ਹੀ ਇਹ ਲਾਗੂ ਕਰਦੀ ਹੈ।
ਗੱਲ ਕਰੀਏ ਏਕੇ ਦੀ, ਵੱਖ-ਵੱਖ ਜਿਹੜੀਆਂ ਜਥੇਬੰਦੀਆਂ, ਵੱਖ-ਵੱਖ ਫੈਡਰੇਸ਼ਨਾਂ ਏਕਾ ਕਰਦੀਆਂ ਨੇ, ਅਸੀਂ ਆਪਣੇ ਦਿਮਾਗਾਂ ਨੂੰ ਇੰਨਾ ਕੁ ਬਰੋਡ ਨਹੀਂ ਕਰ ਸਕੇ ਕਿ ਉਹ ਜਥੇਬੰਦੀ ਦਾ ਮੈਂਬਰ ਹੈ ਜਿਹੜਾ ਉਹ 2 ਮਿੰਟ ਵੱਧ ਲੈ ਗਿਆ, ਆਹ 2 ਮਿੰਟ ਘੱਟ ਲੈ ਗਿਆ, 3 ਮਿੰਟ ਇਸ ਤਰ੍ਹਾਂ ਕਰ ਗਿਆ। ਇਸ ਗੱਲ ਲਈ ਜਿਹੜਾ ਅਸੀਂ ਲੜ ਰਹੇ ਹਾਂ। ਤੇ ਦੂਜੀ ਗੱਲ ਇਹ ਹੈ ਕਿ ਅਸੀਂ ਲੋਕ ਜਿਹੜਿਆਂ ਨੇ ਚੇਤਨ ਕਰਨਾ ਸੀ ਲੋਕਾਂ ਨੂੰ, ਉਹ ਲੋਕ ਆ ਜਿਹੜੇ ਉਹ ਵੀ ਟਪਲਾ ਖਾ ਰਹੇ ਆ। ਟਪਲਾ ਕਿੱਥੇ ਖਾ ਰਹੇ ਆ? ਜਦੋਂ ਭਗਵੰਤ ਮਾਨ ਦੀ ਸਰਕਾਰ ਦਾ ਬਦਲਾਅ ਵਾਲੀ ਗੱਲ ਆਈ ਤਾਂ ਲੋਕਾਂ ਨੇ ਜਿਹੜਿਆਂ ਨੇ ਚੇਤਨ ਕਰਨਾ ਸੀਗਾ ਕਿ ਇਹਨੇ ਵੀ ਉਹੀ ਕੁਝ ਕਰਨਾ ਹੈ। ਕਿਸੇ ਸਮੇਂ ਜੇ ਸਾਡੇ ਵੱਡੇ ਵਡੇਰੇ ਜਿਹੜੇ ਬੈਠੇ ਆ ਉਹ ਕਹਿੰਦੇ ਹੁੰਦੇ ਸੀ ਕਿ ਇਹਨਾਂ ਨੇ ਵੀ ਉਹੀ ਕੁਝ ਕਰਨਾ, ਕਾਂਗਰਸ ਨੇ ਵੀ ਉਹੀ ਕਰਨਾ ਤੇ ਅਕਾਲੀਆਂ ਨੇ ਵੀ ਉਹੀ ਕਰਨਾ ਤੇ ਬੀਜੇਪੀ ਨੇ ਵੀ ਉਹੀ ਕਰਨਾ, ਜੋ ਉਹਨਾਂ ਦੀਆਂ ਨੀਤੀਆਂ ਨੇ ਉਹਨਾਂ ਨੇ ਉਸੇ ਤਰ੍ਹਾਂ ਹੀ ਚੱਲਣਾ ਹੈ। ਪਰ ਅਸੀਂ ਉੱਥੇ ਟਪਲਾ ਖਾ ਗਏ ਕਿ ਅਸੀਂ ਵੱਧ ਚੜ੍ਹ ਕੇ ਇਸ ਗੱਲ 'ਚ ਰੋਲ ਨਿਭਾਇਆ ਕਿ ਭਗਵੰਤ ਮਾਨ ਦੀ ਸਰਕਾਰ ਆਵੇ। ਅਸੀਂ ਉਹਦੇ ਵਿੱਚ ਆਪ ਜ਼ਿੰਮੇਵਾਰ ਹਾਂ ਇਸ ਗੱਲ ਦੇ ਲਈ ਕਿ ਅਸੀਂ ਉਦੋਂ ਲੋਕਾਂ ਨੂੰ ਚੇਤਨ ਕਰਨਾ ਸੀ ਤੇ ਅਸੀਂ ਆਪ ਚੇਤਨ ਹੋਣਾ ਸੀ।
ਇਹ ਜਿਹੜੀ ਚੇਤਨਤਾ ਹੈ, ਇਹ ਆਉਣੀ ਕਿੱਥੋਂ ਹੈ? ਅਸੀਂ ਪੜ੍ਹਨਾ ਛੱਡ ਦਿੱਤਾ। ਅਸੀਂ ਜਿਹੜੇ ਲੀਡਰ ਇੱਥੇ ਬੋਲਦੇ ਨੇ ਉਹਨਾਂ ਨੂੰ ਇਹ ਸਮਝਦੇ ਹਾਂ ਕਿ ਅੱਜ ਤੋਂ 10 ਸਾਲ ਪਹਿਲਾਂ ਵੀ ਇਹੀ ਕੁਝ ਕਹਿੰਦੇ ਸੀ ਤੇ ਹੁਣ ਵੀ ਇਹੀ ਕੁਝ ਕਹਿੰਦੇ ਨੇ। ਸਾਥੀਓ, ਜਿੰਨਾ ਚਿਰ ਫਿਲਾਸਫੀ ਨੂੰ ਨਹੀਂ ਅਪਣਾਉਂਦੇ, ਮਾਰਕਸਿਜ਼ਮ ਨੂੰ ਨਹੀਂ ਪੜ੍ਹਦੇ, ਜਿਹੜੇ ਲੋਕ ਉਸ ਨੂੰ ਮੰਨਣ ਤੋਂ ਇਨਕਾਰੀ ਨੇ, ਉਹਦੇ ਖਿਲਾਫ ਚੱਲ ਰਹੇ ਨੇ, ਉਹ ਬੰਦੇ ਉਹਨਾਂ ਤੋਂ ਸੇਧਾਂ ਲੈ ਰਹੇ ਨੇ, ਉਸੇ ਮਾਰਕਸਿਜ਼ਮ ਨੂੰ ਅਪਣਾ ਰਹੇ ਨੇ, ਉਹਦੇ ਤੋਂ ਸੇਧ ਲੈ ਕੇ ਆਪਣੇ ਕ੍ਰਾਈਸਿਸ ਨੂੰ, ਆਪਣੀ ਜਿਹੜੀ ਮੁਸ਼ਕਲ ਹੈ ਉਹਦਾ ਹੱਲ ਕਰ ਰਹੇ ਨੇ ਤੇ ਉਹਨੂੰ ਆਪਣੇ ਢੰਗ ਨਾਲ ਉਹਨੂੰ ਮੋੜਾ ਦੇ ਰਹੇ ਨੇ। ਪਿਛਲੇ ਦਿਨਾਂ ਦੀਆਂ ਅਖਬਾਰਾਂ ਜੇ ਪੜ੍ਹ ਕੇ ਦੇਖੀਏ, ਵੱਖ-ਵੱਖ ਦੇਸ਼ਾਂ ਦੇ ਵਿੱਚ ਸਮਾਜਵਾਦ ਨੂੰ ਉਲਟ ਰੂਪ ਦੇ ਕੇ ਜਿਹੜਾ ਹੈਗਾ ਗਾ ਉਹਨੂੰ ਲਾਗੂ ਕੀਤਾ ਜਾ ਰਿਹਾ ਹੈ। ਤੇ ਜੇ ਅਸੀਂ ਆਪਣੀ ਚੇਤਨਤਾ ਦਾ ਪੱਧਰ ਉਸ ਲੈਵਲ ਤੇ ਨਹੀਂ ਲੈ ਕੇ ਜਾਵਾਂਗੇ ਤੇ ਸਾਡੇ ਨਾਲ ਜਿਹੜਾ ਆਹ ਕੁਛ ਹੈ ਹੋਣਾ ਹੈ। ਇਸ ਚੇਤਨਤਾ ਦੇ ਪੱਧਰ ਨੂੰ ਅੱਗੇ ਵਧਾਉਣ ਦੇ ਲਈ ਸਾਨੂੰ ਪੜ੍ਹਨਾ ਪੈਣਾ ਹੈ, ਇਹਨਾਂ ਨੀਤੀਆਂ ਦੇ ਖਿਲਾਫ ਖੜਨਾ ਪੈਣਾ ਹੈ ਤੇ ਲਗਾਤਾਰ ਜਿਹੜਾ ਲੜਾਈ ਆ ਉਹ ਤਿੱਖੀ ਕਰਨੀ ਪੈਣੀ ਹੈ। ਆਪਣੀ ਜਿਹੜੀ ਕਿਰਤ ਹੈ ਉਹਨੂੰ ਬਚਾਉਣ ਦੀ ਖਾਤਰ ਮੁਲਾਜ਼ਮ ਜੇ ਨਹੀਂ ਲੜੂਗਾ ਤੇ ਮਜ਼ਦੂਰ ਨਹੀਂ ਲੜੂਗਾ, ਕਿਸਾਨ ਨਹੀਂ ਲੜੂਗਾ, ਤਾਂ ਇਹ ਨੀਤੀਆਂ ਨੇ ਆਉਣਾ ਤੇ ਇਹਨਾਂ ਨੂੰ ਪੁੱਠਾ ਗੇੜਾ ਦੇਣ ਦੇ ਲਈ ਸਾਨੂੰ ਲੜਾਈਆਂ ਨੇ ਜਿਹੜੀਆਂ ਹੋਰ ਤਿੱਖਾ ਕਰਨੀਆਂ ਪੈਣਗੀਆਂ ਤੇ ਆਉਣ।
ਇਸ ਜਨ ਚੇਤਨਾ ਕਨਵੈਨਸ਼ਨ ਦੀ ਪ੍ਰਧਾਨਗੀ ਕਰ ਰਹੇ ਪ੍ਰਧਾਨ ਜੀ, ਮੰਚ ਤੇ ਬੈਠੇ ਲੀਡਰ ਸਾਹਿਬਾਨ ਤੇ ਮੇਰੇ ਵਿਗਿਆਨਕ ਸੋਚ ਵਾਲੇ ਮੁਲਾਜ਼ਮ ਸਾਥੀਓ, ਅੱਜ ਅਸੀਂ ਅਹਿਮ ਸਮੇਂ ਦੇ ਵਿੱਚ ਜਨ ਚੇਤਨਾ ਕਨਵੈਨਸ਼ਨ ਕਰਨ ਜਾ ਰਹੇ ਹਾਂ। ਇਹ ਕਨਵੈਨਸ਼ਨਾਂ ਸਾਨੂੰ ਲਗਾਤਾਰਤਾ ਦੇ ਵਿੱਚ ਪਹਿਲਾਂ ਵੀ ਕਰਨੀਆਂ ਚਾਹੀਦੀਆਂ ਸੀਗੀਆਂ। ਅੱਜ ਅਸੀਂ ਆਪਣੇ ਆਪਣੇ ਮਹਿਕਮਿਆਂ ਦੇ ਅੰਦਰ ਇਕਨੋਮਿਕਲੀ ਮੰਗਾਂ ਤੇ ਲੜਾਈਆਂ ਲੜਦੇ ਹਾਂ। ਉਹ ਮੰਗਾਂ ਮਨਾਉਣ 'ਚ ਕਿਸੇ ਹੱਦ ਤੱਕ ਅਸੀਂ ਕਾਮਯਾਬ ਵੀ ਹੁੰਨੇ ਹਾਂ, ਪਰ ਅੱਜ ਦੇ
ਨਾ ਕੋਈ ਲੰਮਾ ਚੌੜਾ ਭਾਸ਼ਣ ਦੇਣ ਦੀ ਇੱਛਾ ਹੈ ਮੇਰੀ, ਸਿਰਫ ਅੱਜ ਦੇ ਮੌਕੇ ਤੇ ਜਿਹੜੇ ਅਵਸਰ ਤੇ ਆਪਾਂ ਇਹ ਜਨ ਚੇਤਨਾ ਕਨਵੈਨਸ਼ਨ ਕਰ ਰਹੇ ਹਾਂ, ਪੰਜ ਚਾਰ ਗੱਲਾਂ ਤੁਹਾਡੇ ਨਾਲ ਡਿਸਕਸ ਜ਼ਰੂਰ ਕਰਨਾ ਚਾਹਾਂਗਾ, ਛੋਟੀਆਂ ਛੋਟੀਆਂ। ਇੱਕ ਤਾਂ ਜਨ ਚੇਤਨਾ ਕਨਵੈਨਸ਼ਨ ਜਿਹੜੀ ਹੈ, ਮੈਂ ਕਹਿੰਦਾ ਵਧਾਈ ਹੈ ਸਾਨੂੰ ਕਰੀ ਹੈ, ਪਰ ਇਹ ਕੋਈ ਇੱਕ ਦਿਨ ਦਾ ਕੰਮ ਨਹੀਂ ਹੈ।
ਇਹ ਨਿਰੰਤਰ ਚੱਲਣ ਵਾਲਾ ਹੈ। ਜਿਉਂ-ਜਿਉਂ ਸਮਾਜ ਅੱਗੇ ਵੱਧਦਾ ਹੈ, ਉਸ ਨੂੰ ਸਹੀ ਰਸਤੇ ਲਿਆਉਣ ਵਾਸਤੇ ਆਪਾਂ ਆਪਦੇ ਆਪਦੇ ਜਥੇਬੰਦੀਆਂ ਦੇ ਆਗੂ ਲੋਕਾਂ ਨੂੰ ਇਕੱਠੇ ਕਰਦੇ ਹੋਏ ਪਹਿਲਾਂ ਉਹਨਾਂ 'ਚ ਲੈ ਕੇ ਜਾਂਦੇ ਹਾਂ ਜਨ ਚੇਤਨਾ। ਔਰ ਅਸਲੀ ਮਕਸਦ ਆਪਣਾ ਇਹ ਹੈ ਕਿ ਇਸ ਜਨ ਚੇਤਨਾ ਨੂੰ ਸਮਾਜ ਤੱਕ ਲੈ ਕੇ ਜਾਈਏ। ਔਰ ਸਮਾਜ ਦਾ ਪਹਿਲਾ ਧੜਾ ਕਿ ਜਿੱਥੇ ਆਪਾਂ ਕੰਮ ਕਰਦੇ, ਜਿੰਨੇ ਵੀ ਉਹਦੇ ਮੈਂਬਰ ਨੇ, ਚਾਹੇ ਉਹ ਪੈਨਸ਼ਨਰ ਦੀ ਗੱਲ ਕਰੀਏ, ਚਾਹੇ ਫੈਡਰੇਸ਼ਨ ਦੀ ਗੱਲ ਕਰੀਏ, ਚਾਹੇ ਟੈਕਨੀਕਲ ਦੀ ਗੱਲ ਕਰੀਏ, ਜਾਂ ਫਿਰ ਹੋਰ ਜਿਹੜੇ ਆਪਣੇ ਕਮੇਰੇ ਵਰਗ ਦੇ ਲੋਕ ਨੇ, ਇੱਕ ਇੱਕ ਤੱਕ ਪਹੁੰਚੀਏ ਤਾਂ ਲਗਾਤਾਰ ਬਹੁਤ ਲੰਬਾ ਪ੍ਰੋਸੈਸ ਤੇ ਇਹਨੂੰ ਚੱਲਣਾ ਚਾਹੀਦਾ। ਇਹ ਥਕਾਨ ਨਹੀਂ ਮੰਨਣੀ ਚਾਹੀਦੀ ਵੀ ਉੱਥੇ ਤੱਕ ਕੌਣ ਪਹੁੰਚੂਗਾ, ਕਦੋਂ ਪਹੁੰਚੂਗਾ। ਸ਼ੁਰੂਆਤ ਜਾਰੀ ਰੱਖੀਏ, ਪ੍ਰੋਸੈਸ ਜਾਰੀ ਰੱਖੀਏ ਔਰ ਉਮੀਦ ਕਰਦੇ ਹਾਂ ਕਿ ਆਪਾਂ ਮਲਟੀਪਲਾਈ ਕਰਾਂਗੇ ਇਹਨੂੰ, 1 ਤੋਂ 100 ਤੱਕ, 100 ਤੋਂ 1000 ਤੱਕ ਆਈਂ ਪਹੁੰਚਾਂਗੇ ਆਪਾਂ। ਦੂਸਰਾ ਇੱਕ ਇੱਥੇ ਪੁਆਇੰਟ ਵੀ ਆਇਆ ਥੋੜਾ ਜਿਹਾ, ਕਈ ਵਾਰ ਇਹ ਲੱਗਦਾ ਕਿ ਆਪਣਾ ਕੰਮ ਹੈ ਨਹੀਂ ਰਾਜਨੀਤੀ ਕਰਨਾ। ਵੀ ਤਜਰਬੇ ਹੈ, ਸਾਥੀ ਬੈਠੇ ਸੀਨੀਅਰ ਲੀਡਰ, ਇਹਨਾਂ ਦੇ ਵੀ ਤਜਰਬੇ ਹੈ। ਜਦੋਂ ਵੀ ਕੋਈ ਅੰਦੋਲਨ ਚੱਲਦਾ ਹੈ, ਜਦੋਂ ਵੀ ਕੋਈ ਮੰਗ ਕਰਦੇ ਹੈ, ਸੜਕਾਂ ਤੇ ਬੈਠਦੇ ਹੈ, ਤਾਂ ਸਰਕਾਰ ਦਾ ਇੱਕੋ ਹੀ, ਕੋਈ ਵੀ ਸਰਕਾਰ ਹੋਵੇ, ਉਹਦਾ ਇੱਕੋ ਹੀ ਜਵਾਬ ਆਉਂਦਾ ਹੈ, ਦੇਖੋ ਜੀ ਇਹ ਤਾਂ ਰਾਜਨੀਤੀ ਕਰਦੇ ਨੇ, ਹੋਰ ਕੋਈ ਨਹੀਂ ਬਸ ਚੱਲਦਾ ਉਹਨਾਂ ਦਾ, ਕਿਉਂਕਿ ਮੰਗਾਂ ਸਹੀ ਹੁੰਦੀਆਂ ਨੇ, ਸੰਵਿਧਾਨਿਕ ਦ੍ਰਿਸ਼ਟੀ ਨਾਲ ਸਹੀ ਹੁੰਦੀਆਂ ਨੇ, ਤਾਂ ਉਹ ਕਹਿੰਦੇ ਰਾਜਨੀਤੀ। ਅਸੀਂ ਠੋਕ ਵਜਾ ਕੇ ਕਹਿੰਦੇ ਰਹੇ ਹਾਂ, ਜਦੋਂ ਵੀ ਗੱਲਬਾਤ ਕਰਦੇ ਰਹੇ ਹਮੇਸ਼ਾ, ਹਾਂ ਰਾਜਨੀਤੀ ਕਰਦੇ ਹਾਂ। ਅਸੀਂ ਕਿਹਦੀ ਰਾਜਨੀਤੀ ਕਰਦੇ ਹਾਂ? ਅਸੀਂ ਕਮੇਰੇ ਵਰਗ ਦੀ ਰਾਜਨੀਤੀ ਕਰਦੇ ਹਾਂ, ਅਸੀਂ ਕਰਮਚਾਰੀ ਦੀ ਰਾਜਨੀਤੀ ਕਰਦੇ ਹਾਂ, ਅਸੀਂ ਮਜ਼ਦੂਰ ਦੀ ਰਾਜਨੀਤੀ ਕਰਦੇ ਹਾਂ। ਜਿਹੜੀ ਰਾਜਨੀਤੀ ਕਰਨ ਦੀ ਸਾਨੂੰ ਤਾਕਤ ਸਾਡੇ ਸੰਵਿਧਾਨ ਨੇ ਦਿੱਤੀ ਹੈ, ਅਸੀਂ ਉਹ ਰਾਜਨੀਤੀ ਕਰਦੇ ਹਾਂ। ਸਾਨੂੰ ਕੋਈ ਇਹੋ ਜਿਹੀ ਗਿਲਟੀ ਨਹੀਂ ਹੈਗੀ, ਕੋਈ ਸ਼ਰਮ ਨਹੀਂ ਹੈਗੀ ਕਿ ਅਸੀਂ ਆਹ ਰਾਜਨੀਤੀ ਹੀ ਕਰਾਂਗੇ। ਫਿਰ ਕਰੀਏ ਕਿਉਂ ਨਾ? ਰਾਜਨੀਤੀ ਇਹੋ ਜਿਹੀ ਚੀਜ਼ ਹੈ, ਜਦੋਂ ਬੱਚਾ ਮਾਂ ਦੇ ਪੇਟ 'ਚ ਹੁੰਦਾ ਹੈ ਉਦੋਂ ਹੀ ਸ਼ੁਰੂ ਹੋ ਜਾਂਦੀ ਉਹਦੇ ਨਾਲ। ਇੱਕ ਗਰਭਵਤੀ ਮਹਿਲਾ ਦੇ ਕਿਹੜਾ ਟੀਕਾ ਲੱਗੂਗਾ ਬੱਚੇ ਨੂੰ ਬਚਾਉਣ ਵਾਸਤੇ, ਰਾਜਨੀਤੀ ਤੈਅ ਕਰਦੀ ਹੈ। ਉਹ ਕਿੱਥੇ ਲੱਗੂ, ਹਸਪਤਾਲ 'ਚ ਫ੍ਰੀ ਲੱਗੂਗਾ, ਪ੍ਰਾਈਵੇਟ ਲੱਗੂ, ਇਹ ਰਾਜਨੀਤੀ ਤੈਅ ਕਰਦੀ ਹੈ। ਬੱਚਾ ਆ ਗਿਆ ਤਾਂ ਉਹ ਆਂਗਣਵਾੜੀ 'ਚ ਉਹਦਾ ਪਾਲਣ ਪੋਸ਼ਣ ਕਿਵੇਂ ਹੋਊਗਾ, ਇਹ ਰਾਜਨੀਤੀ ਤੈਅ ਕਰਦੀ ਹੈ। ਬੱਚਾ ਵੱਡਾ ਹੋ ਗਿਆ ਤਾਂ ਸਕੂਲ 'ਚ ਪੜ੍ਹੂਗਾ, ਕਿਹੜੇ ਸਕੂਲ 'ਚ ਪੜ੍ਹੂਗਾ, ਫ੍ਰੀ ਪੜ੍ਹੂਗਾ ਕਿ ਮਹਿੰਗੀ ਫੀਸ ਦੇ ਕੇ ਪੜ੍ਹੂਗਾ, ਇਹ ਰਾਜਨੀਤੀ ਤੈਅ ਕਰਦੀ। ਦੇਸ਼ ਦਾ ਇਤਿਹਾਸ ਪੜ੍ਹੂਗਾ, ਸੈਕੂਲਰਿਜ਼ਮ ਪੜ੍ਹੂਗਾ ਜਾਂ ਅੰਧ ਵਿਸ਼ਵਾਸਾਂ ਦੀ ਕਿਤਾਬਾਂ ਨੂੰ ਲੈ ਕੇ ਬੈਠੂਗਾ, ਧਰਮ ਦੀਆਂ ਕਿਤਾਬਾਂ ਨੂੰ ਲੈ ਕੇ ਬੈਠੂਗਾ, ਇਹ ਰਾਜਨੀਤੀ ਤੈਅ ਕਰਦੀ ਹੈ। ਕਾਰੋਬਾਰ ਕਿਹੋ ਜਿਹਾ ਕਰੂਗਾ, ਕੰਮ ਧੰਦਾ ਕੀ ਕਰੂਗਾ, ਨੌਕਰੀ ਕੀ ਕਰੂਗਾ, ਕੱਚੀ ਨੌਕਰੀ ਮਿਲੂਗੀ, ਪੱਕੀ ਮਿਲੂਗੀ, ਅੱਧੀ ਤਨਖਾਹ ਮਿਲੂਗੀ, ਪੈਨਸ਼ਨ ਮਿਲੂਗੀ, ਮਤਲਬ ਸਾਰੀਆਂ ਗੱਲਾਂ ਰਾਜਨੀਤੀ ਤੈਅ ਕਰਦੀ ਹੈ। ਬਿਮਾਰ ਹੋ ਗਿਆ, ਸਾਡਾ ਇਲਾਜ ਕਿੱਥੇ ਹੋਊਗਾ, ਇਹ ਰਾਜਨੀਤੀ ਕਰਦੀ। ਜੰਮਣ ਤੋਂ ਪਹਿਲਾਂ ਤੋਂ ਲੈ ਕੇ ਮਰਨ ਤੱਕ ਸ਼ਮਸ਼ਾਨ ਘਾਟ ਮਿਲੂਗਾ ਕਿ ਕਬਰਿਸਤਾਨ ਮਿਲੂਗਾ, ਇਹ ਵੀ ਮੋਦੀ ਫੈਸਲਾ ਕਰਦਾ ਹੈ, ਰਾਜਨੀਤੀ ਫੈਸਲਾ ਕਰਦੀ ਹੈ। ਤਾਂ ਜਿੱਥੇ ਸਾਰੀ ਜ਼ਿੰਦਗੀ ਰਾਜਨੀਤੀ ਨਾਲ ਸਾਡੇ ਨਾਲ ਖੇਲੀ ਜਾਂਦੀ ਹੈ, ਅਸੀਂ ਉਸ ਰਾਜਨੀਤੀ ਤੋਂ ਦੂਰ ਬੈਠੇ ਰਹੀਏ ਬਾਹਰ ਕਿਤੇ ਪਾਰਕ 'ਚ ਜਾ ਕੇ, ਇਹ ਤਾਂ ਸੰਭਵ ਨਹੀਂ ਹੋ ਸਕਦਾ। ਠੀਕ ਹੈ, ਅਸੀਂ ਪਾਰਲੀਮੈਂਟ ਨਹੀਂ ਜਾਂਦੇ ਸਾਰੇ, ਅਸੀਂ ਵਿਧਾਨ ਸਭਾ ਨਹੀਂ ਜਾਂਦੇ, ਪਰ ਸੜਕਾਂ 'ਤੇ ਤਾਂ ਰਾਜਨੀਤੀ ਕਰਾਂਗੇ ਅਸੀਂ। ਅਸੀਂ ਆਪਣੀ ਮੰਗਾਂ ਤਾਂ ਕਰਾਂਗੇ। ਤਾਂ ਇਸ ਕਰਕੇ ਜਿਹੜੇ ਤੁਸੀਂ ਹਾਲ ਦੇ ਅੰਦਰ ਬੈਠੇ ਹੋ, ਤੁਹਾਡਾ ਤਾਂ ਮੈਂ ਸ਼ੁਕਰਗੁਜ਼ਾਰ ਹਾਂ। ਤੁਸੀਂ ਸਮਝਦਾਰ ਵੀ ਹੋ, ਦਲੇਰ ਵੀ ਹੋ, ਤੁਸੀਂ ਫਿਰ ਵੀ ਆਏ ਹੋ ਟਾਈਮ ਕੱਢ ਕੇ। ਪਰ ਫਿਰ ਮੈਂ ਇਹ ਕਹਿ ਰਿਹਾ ਕਿ ਇਕੱਲੇ ਇੰਨੇ ਬੰਦੇ ਨਾਲ ਤਾਂ ਨਹੀਂ ਗੱਲ ਬਣਦੀ ਨਾ, ਇਹ ਚੇਤਨਾ ਤਾਂ ਹਜ਼ਾਰਾਂ ਲੱਖਾਂ ਲੋਕਾਂ ਜਾ ਕੇ ਜਾਣੀ ਹੈ। ਤਾਂ ਉਹਨਾਂ ਨੂੰ ਇਹ ਵੀ ਸਮਝਾਉਣਾ ਪਊਗਾ ਕਿ ਇਹ ਜਿਹੜੀ ਰਾਜਨੀਤੀ ਗੱਲ ਕਰਦੇ ਹੋ ਨਾ, ਜਾਂ ਸਰਕਾਰਾਂ ਕਹਿੰਦੀਆਂ ਰਾਜਨੀਤੀ ਕਰਦੇ ਆ, ਆਪਾਂ ਗਲਤ ਨਹੀਂ ਕਰ ਰਹੇ, ਇਹ ਕਰਨੀ ਪੈਣੀ ਹੈ ਰਾਜਨੀਤੀ ਆਪਾਂ ਨੂੰ। ਉਹਦੇ ਤਰੀਕੇ ਵੱਖਰੇ ਨੇ, ਕੋਈ ਇਕੱਲਾ ਇਲੈਕਸ਼ਨ ਲੜਨਾ ਹੀ ਉਹ ਨਹੀਂ ਹੈਗਾ।